ਰੇਹੜੀ ਲਾ ਕੇ ਗੁਜ਼ਾਰਾ ਕਰਨ ਵਾਲੀ ਤੇਰਾਂ ਸਾਲ ਦੀ ਲੜਕੀ ਦੇ ਨਾਲ ਉਸ ਵੇਲੇ ਭਾਣਾ ਵਾਪਰ ਜਾਂਦਾ ਜਦੋਂ ਸ਼ਾਮ ਨੂੰ ਉਸ ਤੋਂ ਬਾਅਦ ਉਸ ਦੇ ਗੁਆਂਢੀ ਲੜਕਿਆਂ ਨੇ ਉਸ ਨੂੰ ਰਸਤੇ ਵਿੱਚੋਂ ਹੀ ਚੁੱਕ ਲਿਆ ਤੇ ਉਸ ਦੇ ਮੂੰਹ ਤੇ ਕੱਪੜਾ ਲਪੇਟ ਕੇ ਉਸ ਨੂੰ ਝਾੜੀਆਂ ਵਿੱਚ ਲੈ ਜਾਂਦੇ ਆ, ਉਸ ਦੇ ਨਾਲ ਕਰਦੇ ਆ ਗਲਤ ਕੰਮ। ਕੀ ਕਹਿਣਾ ਲੜਕੀ ਦੇ ਪਰਿਵਾਰ ਦਾ ਤੇ ਲੜਕੀ ਦਾ ਕਹਿਣਾ, ਸਾਰੀ ਗੱਲ ਉਸ ਦੇ ਆਪਾਂ ਜ਼ੁਬਾਨੀ ਸੁਣੋ।
ਅਸੀਂ ਸੌਦਾ ਕਰਨ ਆਏ ਆ ਵੀ ਅਸੀਂ ਸੌਦਾ ਕਰਨ ਆਏ, ਜੇ ਤੁਹਾਨੂੰ ਪਸੰਦ ਆ ਦਸ ਰੁਪਏ, ਵੀਹ ਰੁਪਏ, ਹਾਂ ਕਰੋ, ਨਹੀਂ ਨਾ ਕਰੋ।
ਜੇ ਤੁਹਾਨੂੰ ਜੇ ਸਹੀ ਨਾ ਲੱਗੇ ਤਾਂ
ਮੈਂ ਆਦੀ ਰੇਹੜੀ ਤੇ ਜਾ ਰਹੀ ਸੀ, ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ, ਵਿਚਾਲੇ ਮੋਟਰਸਾਈਕਲ ਲਾ ਕੇ, ਮੂੰਹ ਤੇ ਕੱਪੜਾ ਪਾ ਕੇ।
ਨਾਲ ਗਲਤ ਕੰਮ ਕੀਤਾ ਸੀਗਾ ਹੈ
ਕਿਹਨੇ ਕੀਤਾ ਸੀ? ਕੁੜੀ ਨੇ ਕੀਤਾ ਸੀ। ਪਤਾ ਤੁਹਾਨੂੰ ਕੁੜੀ ਨੇ ਕਿੰਨੇ ਕਿੰਨੇ ਰੱਖੇ ਸੀ ਮੁੰਡੇ?
ਜਿੰਨੇ ਮਰਜ਼ੀ ਰੱਖੇ ਹੋਣ। ਤੁਸੀਂ ਉਹਦੇ ਨਾਲ ਗਲਤ ਕੰਮ ਕੀਤਾ ਸੀ ਕਿ ਨਹੀਂ ਕੀਤਾ? ਨਹੀਂ।
ਕੋਈ ਨਹੀਂ, ਫਿਰ ਚਲੋ ਤੁਸੀਂ ਨਾਲ ਚਲੋ, ਕਿਹੜੀ ਨੇ ਬੁਲਾਇਆ?
ਉਹ ਅੱਗੇ ਚਲੋ ਇੰਸਪੈਕਟਰ ਸਾਹਿਬ ਨੂੰ ਮੈਂ ਸੁਨੇਹਾ ਦਿੱਤਾ ਤੁਹਾਨੂੰ।
ਨਹੀਂ ਹੋਇਆ।
ਨਹੀਂ ਜਾਣਾ ਕਿੱਥੇ ਲੋਕ
ਮੈਡਮ ਕੋਲ ਬਿਆਨ ਹੈ ਜਿੱਥੇ ਸਾਈਨ ਨਹੀਂ ਕਰਨੀ।
ਉਹ ਨਹੀਂ ਜੇ ਯਾਰ ਡਾਕਟਰ ਸਾਹਿਬ ਕੋਲ ਕਰੋ, ਡਾਕਟਰ ਸਾਹਿਬ ਗੱਲ ਸੁਣੋ ਤੁਸੀਂ, ਜੇ ਜਾ ਕੇ ਡਾਕਟਰ ਸਾਹਿਬ ਨੂੰ ਨਹੀਂ ਚੰਗਾ ਲੱਗਾ ਤਾਂ ਨਾ ਕਰੋ, ਆਜੋ।
ਅਸੀਂ ਅਸੀਂ ਕੁਛ ਨਹੀਂ, ਅਸੀਂ ਕੋਈ ਸੌਦਾ ਕਰਨ ਆਏ ਆ।
ਨਹੀਂ, ਜੇ ਤੁਹਾਨੂੰ ਨਹੀਂ ਉਹ ਸਹੀ ਲੱਗਿਆ ਉੱਥੇ ਨਾ ਸਾਈਨ ਕਰਿਓ।
ਅਸੀਂ ਸੌਦਾ ਕਰਨ ਆਏ ਆ ਵੀ ਅਸੀਂ ਸੌਦਾ ਕਰਨ ਆਏ, ਜੇ ਤੁਹਾਨੂੰ ਪਸੰਦ ਆ ਦਸ ਰੁਪਏ, ਵੀਹ ਰੁਪਏ, ਹਾਂ ਕਰੋ, ਨਹੀਂ ਨਾ ਕਰੋ।
ਜੇ ਤੁਹਾਨੂੰ ਜੇ ਸਹੀ ਨਾ ਲੱਗੇ, ਡਾਕਟਰ ਸਾਹਿਬ ਨੇ ਲਿਖਿਆ, ਤੁਸੀਂ ਉੱਥੇ ਮੁੜਿਆ।
ਸੌਰੀ ਸਾਰੇ, ਅਸੀਂ ਐਸਐਸਪੀ ਦੇ ਪੇਸ਼ ਹੋਣ ਚੱਲੇ।
ਜਾਓ ਜੀ, ਜਿੱਥੇ ਮਰਜ਼ੀ, ਮੈਂ ਤੁਹਾਨੂੰ ਰੋਕ ਤਾਂ ਨਹੀਂ ਸਕਦਾ।
ਕੁੜੀ- ਨਹੀਂ, ਕੁੜੀ ਕਿੰਨੇ ਵਜੇ ਇੱਥੇ ਆਈ ਹੋਈ ਆ?
ਇਹ ਤਾਂ ਮੈਡੀਕਲ ਐ ਗੁੜੀਆ ਖਾਓਗੇ ਨਾ ਉਹਨੂੰ ਗੁੜੀਆ ਨੂੰ ਰਾਤ ਤੱਕ ਰਾਤ ਨੂੰ ਖਾ ਕੇ ਗਏ ਜੀ।
ਐ- ਮਿੰਟ। ਅਜੇ ਤੱਕ ਕੁੜੀ ਨੂੰ ਕੋਈ ਵੀ ਮਤਲਬ ਕਿ ਇਹਨਾਂ ਨੇ ਮੈਡ ਇੱਕ ਰੂਮ ਤੱਕ ਮੁਹੱਈਆ ਨਹੀਂ ਕਰਾਇਆ ਵੀ ਬੱਚੇ ਨੂੰ ਸੇਵ ਕਰੋ। ਉਹ ਫਿਜ਼ੀਕਲ ਪ੍ਰੋਬਲਮ ਚ ਔਰ ਮੈਂਟਲੀ ਵੀ ਆ। ਤੁਹਾਨੂੰ ਪਤਾ ਇੱਕ ਤੇਰਾਂ ਸਾਲ ਦੇ ਬੱਚੇ ਤੇਰਾਂ ਤੇਰਾਂ ਸਾਲ ਦਾ ਤੇਰਾਂ ਸਾਲ ਦਾ ਇੱਕ ਬੱਚਾ ਸ਼ਿਕਾਰ ਹੁੰਦਾ ਹੈ ਤੇ ਉਹਨੂੰ ਉਹਨੂੰ ਕੀ ਇੱਕ ਸੇਫ ਰੂਮ ਨਹੀਂ ਦਿੱਤਾ ਜਾਣਾ ਚਾਹੀਦਾ?
ਇਹ ਕਰਨਾ ਕਮੇਟੀ ਦੇ ਪੇਸ਼ ਕਰਨੀ ਤੁਸੀਂ ਹੁਣ ਛੱਡੋ ਕੁੜੀ ਨੂੰ, ਅਸੀਂ ਕਮੇਟੀ ਦੇ ਪੇਸ਼ ਕਰਾਈਏ।
ਕਿ ਉਹਦੇ ਕੋਲੇ ਇੱਕ ਕਾਉਂਸਲਰ ਨਹੀਂ ਹੋਣਾ ਚਾਹੀਦਾ? ਕਿ ਅੱਜ ਆਜ਼ਾਦੀ ਦੇ ਜਸ਼ਨ ਮਨਾ- ਮਨਾਏ ਜਾ ਰਹੇ ਇੱਕ ਬੱਚੀ ਨਾਲ ਔਰ ਦੋ ਵਾਰ ਕੀਤਾ ਹੈ। ਔਰ ਪੁਲਿਸ ਸਿਰਫ ਇੱਕ ਬੰਦੇ ਦੇ ਪਰਚਾ ਪਾਉਣ ਲਈ ਦਬਾਅ ਪਾ ਰਹੀ ਹੈ। ਤੁਹਾਡੇ ਸਾਹਮਣੇ ਹੈ ਸਾਰਾ ਕੁਛ।
ਹੈਲਪ ਕਰੋ, ਜ਼ਰੂਰ ਕਰੋ।
ਹਾਂ।
ਜਿੰਨੀ ਹੈਲਪ ਹੁੰਦੀ ਕਰੋ।
I R ਦਰਜ ਕਰ।
ਨਹੀਂ ਜਾ ਸਕਦੇ, ਕਿਸੇ ਕੋਲ ਗੱਡੀ ਹੈ?
ਗੱਡੀ ਕੋਈ ਵੀ ਨਹੀਂ ਲੈ
ਚਲੋ ਨਹੀਂ ਤੇ ਵਿਚਾਲੇ ਬਿਠਾਓ, ਚਲੋ ਆਪ।
ਆਟੋ ਕਰ ਲਓ ਵਿੱਚ ਦੋ ਜਣੇ ਆਟੋ ਕਰ ਲਓ ਯਾਰ, ਸੌ ਰੁਪਏ ਲੱਗਣਾ ਆਟੋ ਤੇ ਪੈਸੇ ਦੀ ਕੋਈ ਆਟੋ ਦੇ ਭਾਵੇਂ।
ਤੁਸੀਂ ਮੇਰੇ ਨਾਲ ਬੈਠੋ, ਇਹਦੇ ਨਾਲ ਚਲੋ।
ਤੂੰ ਇੱਧਰੋਂ ਪਿੱਛੇ ਯਾਰ, ਮੂੰਹ ਨਾ ਕਰ ਖੋਲੋ। ਮੂੰਹ ਤੋਂ ਨਹੀਂ ਲਾਣਾ, ਮੂੰਹ ਤੋਂ ਕੱਪੜਾ ਯਾਰ, ਐ ਨਾ ਕਰਿਓ, ਕੱਪੜੇ ਤੋਂ ਬਗੈਰ ਨਾ ਚਲਾਈਓ।
ਮੈਂ ਮੈਂ ਆਦੀ ਨਾਨੀ ਕੋਲ ਰਹਿੰਦੀ ਆ। ਮੇਰੇ ਮੰਮੀ ਪਾਪਾ ਹੈ ਨਹੀਂ, ਉਹਨਾਂ ਨੇ ਮੈਨੂੰ ਪਾਲਿਆ ਹੈ ਛੋਟਿਆਂ ਤੋਂ, ਉਹਨਾਂ ਨੇ ਮੈਨੂੰ ਪਾਲ ਕੇ ਵੱਡਾ ਕੀਤਾ ਹੈ। ਤੇ ਮੈਂ ਮੈਂ ਆਦੀ ਰੇਹੜੀ ਤੇ ਜਾ ਰਹੀ ਸੀ, ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ, ਵਿਚਾਲੇ ਮੋਟਰਸਾਈਕਲ ਲਾ ਕੇ, ਮੂੰਹ ਤੇ ਕੱਪੜਾ ਪਾ ਕੇ ਮੈਨੂੰ ਜੰਗਲ ਦੇ ਵਿੱਚ ਲੈ ਗਏ ਆ। ਉੱਥੇ ਮੇਰੇ ਨਾਲ ਬਹੁਤ ਗੰਦਾ ਕੰਮ ਕੀਤਾ।
ਕਿੰਨੇ ਜਣੇ ਸੀ ਉਹ?
ਜੀ, ਦੋ ਜਣੇ ਸੀ।
ਜਾਣਦੇ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਜੀ, ਇੱਕ ਦਾ ਨਾਮ ਪਤਾ ਜੀ, ਇੱਕ ਦਾ ਨਾਮ ਨਹੀਂ ਪਤਾ। ਉਹ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹੜਾ ਜਿਹਦੇ ਜਿਹਦਾ ਨਾਮ ਨਹੀਂ ਪਤਾ, ਉਹ ਕੰਮ ਕਰਦਾ ਸੀ ਉਹਦੇ ਨਾਲ।
ਤੇ ਕਿੱਥੇ ਰਹਿੰਦੇ ਕਿੱਥੇ ਇਹ ਇਹ ਕਿੱਥੇ ਰਹਿੰਦੇ ਸੀਗੇ? ਤੁਹਾਨੂੰ ਕਿਸ ਤਰ੍ਹਾਂ ਜਾਣਦੇ ਆ?
ਜੀ, ਸਾਨੂੰ ਜੇ ਅਸੀਂ ਨਾਲ ਨਾਲ ਰਹਿੰਦੇ ਸੀ ਤਾਂ ਬੋਲਦੇ ਚੱਲਦੇ ਸੀਗੇ ਅਤੇ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹੀ ਬੋਲਣ ਚੱਲਣ ਲੱਗ ਪਏ।
ਇਹ ਤੁਹਾਡੀ ਨਾਨੀ ਦੇ ਨਾਲ ਹੀ ਰੇਹੜੀ ਲਗਾਉਂਦੇ ਸੀਗੇ?
ਹਾਂ ਹਾਂਜੀ, ਨਹੀਂ, ਥੋੜ੍ਹਾ ਦੂਰ ਦੂਰ ਲਾਉਂਦੇ ਸੀ, ਪੁਲ ਦੇ ਥੱਲੇ ਲਾਉਂਦੇ ਸੀ ਉਹ ਅਤੇ ਸਾਡੀ ਅੰਮ੍ਰਿਤਸਰ ਰੋਡ 'ਤੇ ਲੱਗਦੀ ਸੀ।
ਨਹੀਂ, ਇਹ ਜਿੱਥੇ ਤੁਸੀਂ ਰਹਿੰਦੇ ਹੋ, ਜਿਹੜੇ ਕੁਆਟਰਾਂ 'ਚ, ਉੱਥੇ ਹੀ ਇਹ ਰਹਿੰਦੇ ਆ?
ਹਾਂ ਹਾਂਜੀ, ਨਾਲ ਹੀ ਨਾਲ ਰਹਿੰਦੇ ਸੀ।
ਕਿੰਨੇ ਲੋਕ ਹੈ?
ਜੀ, ਉਹਨਾਂ ਦੇ ਪੰਜ ਜਣੇ, ਅਸੀਂ ਤਿੰਨ ਜਣੇ ਹਾਂ।
ਨਹੀਂ, ਜਿੰਨੇ ਜਿਨ੍ਹਾਂ ਨੇ ਗਲਤ ਕੀਤਾ ਤੁਹਾਡੇ ਨਾਲ, ਉਹ ਕਿੰਨੇ ਜਣੇ?
ਤੇ ਤੁਹਾ
ਦੋ ਜਣੇ ਆ ਜੀ।
ਕੋਈ ਨਾਮ ਨੂਮ ਕੁਛ ਪਤਾ ਹੋਵੇ?
ਜੀ, ਇੱਕ ਦਾ ਨਾਮ ਪਤਾ ਜੀ, ਇੱਕ ਤਾਂ ਉਹਨਾਂ ਦਾ ਨੌਕਰੀ ਹੈ ਜਿਹੜਾ ਕੰਮ ਕਰਦਾ ਹੁੰਦਾ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਭਾਈ, ਮੈਂ ਨਹੀਂ ਕਰਨਾ ਚਾਹੁੰਦਾ ਬਾਈ।
ਕੀ ਨਾਮ ਹੈ ਦਾ? ਉਹ ਨਹੀਂ,
ਆਹ ਫੜ ਲਓ ਜਨਾਬ।
ਉਹ ਕਾਕਾ ਜੀ ਕੀ ਉਹ ਮੇਰੀ ਗੱਲ ਸੁਣੋ, ਜਦੋਂ ਗਲਤ ਕੰਮ ਕੀਤਾ ਉਦੋਂ ਕੀ ਹੋਇਆ ਹੋਇਆ ਸੀ ਹੈ?
ਸਮਝਿਆ ਕਰੋ ਜੀ, ਨਹੀਂ ਕਰਨਾ ਚਾਹੁੰਦਾ ਗਾ ਮੈਂ।
ਜਦੋਂ ਉਹਦੇ ਨਾਲ ਕੁੜੀ ਨਾਲ ਗਲਤ ਕੰਮ ਕੀਤੀ ਨਾਲ ਗਲਤ ਕੰਮ ਕੀਤਾ ਸੀਗਾ ਉਹ ਹੈ?
ਕਿਹਨੇ ਕੀਤਾ ਸੀ? ਕਿਹਨੇ ਕੀਤਾ ਸੀ ਪਤਾ ਤੁਹਾਨੂੰ ਕੁੜੀ ਨੇ ਕਿੰਨੇ ਕਿੰਨੇ ਰੱਖੇ ਸੀ ਮੁੰਡੇ?
ਜਿੰਨੇ ਮਰਜ਼ੀ ਰੱਖੇ ਹੋਣ, ਤੁਸੀਂ ਉਹਦੇ ਨਾਲ ਗਲਤ ਕੰਮ ਕੀਤਾ ਸੀ ਕਿ ਨਹੀਂ ਕੀਤਾ?
ਨਹੀਂ ਕੀਤਾ ਬਾਈ।
ਤੇ ਉਹ ਤੋਂ ਮੈਡੀਕਲ ਰਿਪੋਰਟ ਦੇ ਵਿੱਚ
ਫਸਾਉਣ ਦੀ ਆ, ਫਸਾਉਣ ਦੀ ਮੈਡੀਕਲ ਰਿਪੋਰਟ ਤੇ ਲੱਗ ਜੂ ਪਤਾ ਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੈਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਭਾਈ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੂ।
ਬਾਲਗ ਲੜਕੀ ਦੇ ਨਾਲ ਦਾ ਮਾਮਲਾ ਸਾਹਮਣੇ ਆਇਆ ਹੈਗਾ, ਅਹ ਕਿੰਨੇ ਦੋਸ਼ੀ ਨੇ ਔਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮਿਤੀ ਚੌਦਾਂ ਅੱਠ ਚੌਵੀ ਨੂੰ ਮਦਈ ਲੀਲਾਵੰਤੀ ਨੇ ਇੰਸਪੈਕਟਰ ਕਰਮਜੀਤ ਕੌਰ ਕੋਲ ਆਪਣਾ ਬਿਆਨ ਕਲਮਬੰਦ ਕਰਾਇਆ ਸੀ ਕਿ ਉਹਦੀ ਦੋਹਤੀ ਆ, ਜਿਹਦੀ ਉਮਰ ਕਰੀਬ ਤੇਰ੍ਹਾਂ ਸਾਲ ਆ, ਉਹਦੇ ਨਾਲ ਪੂਰਨ ਕੁਮਾਰ ਨਾਂ ਦੇ ਬੰਦੇ ਨੇ ਬਲਾਤਕਾਰ ਕੀਤਾ, ਜਿਸ 'ਤੇ ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਅਧੀਨ ਧਾਰਾ ਪੈਂਹਠ ਇੱਕ ਬੀ ਐਨ ਐਸ ਅਧੀਨ ਦਰਜ ਕੀਤੀ ਗਈ ਆ ਅਤੇ ਦੋਸ਼ੀ ਪੂਰਨ ਨੂੰ ਗ੍ਰਿਫਤਾਰ ਕਰਕੇ ਮਿਤੀ ਚੌਦਾਂ ਨੂੰ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਇਹ ਇੱਕੋ ਹੀ ਦੋਸ਼ੀ ਸੀ ਜਾਂ ਹੋਰ ਵੀ ਕੋਈ ਦੇ ਨਾਲ ਸੀਗੇ ਉਹਦੇ ਬੰਦੇ?
ਉਹਦੇ ਮੁੱਢਲੇ ਬਿਆਨ ਤੋਂ ਇੱਕ ਹੀ ਦੋਸ਼ੀ ਸੀ। ਕੱਲ੍ਹ ਮਿਤੀ ਪੰਦਰਾਂ ਅੱਠ ਚੌਵੀ ਨੂੰ ਇੰਸਪੈਕਟਰ ਕਰਮਜੀਤ ਕੌਰ ਨੇ ਪੀੜਤਾ ਦਾ ਬਿਆਨ ਜੱਜ ਸਾਹਿਬ ਦੇ ਕੋਲ ਇੱਕ ਸੌ ਤਰਾਸੀ ਬੀ ਐਨ ਐਸ ਐਸ ਅਧੀਨ ਕਰਾਇਆ ਗਿਆ ਹੈ। ਉਹਦੇ ਵਿੱਚ ਲੜਕੀ ਨੇ ਇੱਕ ਦੋਸ਼ੀ ਦ- ਦਿਲਵੀਰ ਸਿੰਘ ਦਾ ਨਾਂ ਲਿਆ ਹੈ, ਜਿਹਨੂੰ ਦੋਸ਼ੀ ਨਾਮਜ਼ਦ ਕੀਤਾ ਜਾ ਚੁੱਕਾ ਮੁਕੱਦਮਾ 'ਚ।
ਅਹ ਗ੍ਰਿਫਤਾਰੀ ਕਿੰਨੀਆਂ ਦੀ ਹੋਈ ਹੈ ਜੀ ਇਹਦੇ?
ਗ੍ਰਿਫਤਾਰੀ ਇੱਕ ਅਜੇ ਪੂਰਨ ਸਿੰਘ ਪੂਰਨ ਕੁਮਾਰ ਦੀ ਹੋਈ ਆ।